ਭਾਈ ਸੁਜਾਨ ਸ਼ਾਹ ਲਾਹੌਰ ਦਾ ਰਹਿਣ ਵਾਲਾ ਸੀ। ਪੇਸ਼ੇ ਵਜੋਂ ਉਹ ਹਕੀਮ ਸੀ, ਜਿਸ ਨੂੰ ਆਮ ਬੋਲੀ ਦੇ ਵਿੱਚ ਵੈਦ ਵੀ ਕਿਹਾ ਜਾਂਦਾ ਹੈ। ਇਹ ਦੁਖੀਆਂ ਦੀ ਦਵਾ ਦਾਰੂ ਕਰਦਾ, ਪਰ ਮਨ ਨੂੰ ਕੋਈ ਸ਼ਾਂਤੀ ਨਹੀਂ ਸੀ ਮਿਲ ਰਹੀ। ਹਰ ਵੇਲੇ ਇੱਕ ਘਾਟ ਜਿਹੀ ਮਨ ਦੇ ਵਿੱਚ ਰਹਿੰਦੀ ਸੀ। ਇਸ ਨੇ ਆਪਣੀ ਇਹ ਹਾਲਤ ਆਪਣੇ ਇੱਕ ਮਿੱਤਰ ਦੇ ਨਾਲ ਸਾਂਝੀ ਕੀਤੀ। ਮਿੱਤਰ ਨੇ ਕਲਗੀਧਰ ਪਾਤਸ਼ਾਹ ਕੋਲ ਅਨੰਦਪੁਰ ਜਾਣ ਦੀ ਸਲਾਹ ਦਿੱਤੀ। ਦੋਨੋਂ ਜਣੇ ਅਨੰਦਪੁਰ ਨੂੰ ਜਾਣ ਲਈ ਤੁਰ ਪਏ। ਰਸਤੇ ਵਿੱਚ ਮਿਲਦੀਆਂ ਸੰਗਤਾਂ ਤੋਂ ਗੁਰੂ ਸਾਹਿਬ ਦੀ ਵਡਿਆਈ ਸੁਣ ਕੇ ਮਨ ਦੇ ਵਿੱਚ ਵਿਸ਼ਵਾਸ ਤੇ ਸ਼ਰਧਾ ਹੋਰ ਵੀ ਵੱਧ ਗਈ। ਭਾਈ ਸੁਜਾਨ ਸ਼ਾਹ ਅਤੇ ਉਸ ਦੇ ਮਿੱਤਰ ਨੇ ਅਨੰਦਪੁਰ ਸਾਹਿਬ ਪਹੁੰਚ ਕੇ ਲੰਗਰ ਛਕਿਆ। ਇਸ ਤੋਂ ਬਾਅਦ ਗੁਰੂ ਜੀ ਦਾ ਉਪਦੇਸ਼ ਸੁਣਨ ਲਈ ਦਰਬਾਰ ਦੇ ਵਿੱਚ ਦੋਨੋਂ ਜਣੇ ਬੈਠ ਗਏ। ਜਦ ਗੁਰੂ ਦਰਬਾਰ ਵਿੱਚ ਪਹੁੰਚ ਕੇ ਗੁਰੂ ਸਾਹਿਬ ਨੂੰ ਤਖਤ ਤੇ ਬਿਰਾਜਮਾਨ ਡਿੱਠਾ ਤੇ ਚਰਨਾਂ ਤੇ ਆਣ ਮੱਥਾ ਰੱਖਿਆ। ਗੁਰੂ ਸਾਹਿਬ ਨੇ ਕਿਹਾ, ਤੂੰ ਤੇ ਵੈਦ ਹੈ, ਤੇਰਾ ਕੰਮ ਹੈ ਖਲਕਤ ਦੀ ਸੇਵਾ ਕਰਨਾ, ਦੁਖੀਆਂ ਦਰਦੀਆਂ ਦੇ ਰੋਗ ਦੂਰ ਕਰਨੇ। ਜਾ ਚਲਾ ਜਾ, ਤੇਰਾ ਕਲਿਆਣ ਸੇਵਾ ਵਿੱਚ ਹੀ ਹੈ, ਤੈਨੂੰ ਸ਼ਾਂਤੀ ਸੇਵਾ ਕਰਕੇ ਹੀ ਮਿਲਣੀ ਹੈ। ਇਹ ਸੁਣ ਭਾਈ ਸੁਜਾਨ ਸ਼ਾਹ ਨੇ ਪੁੱਛਿਆ ਕਿ ਮਹਾਰਾਜ, ਕਿੱਧਰ ਨੂੰ ਜਾਵਾਂ? ਗੁਰੂ ਸਾਹਿਬ ਨੇ ਕਿਹਾ, ਦੱਖਣ ਵੱਲ ਨੂੰ ਚਲਾ ਜਾ, ਅਨੰਦਪੁਰ ਤੋਂ ਬਾਹਰ ਚਲਾ ਜਾ, ਵਾਹਿਗੁਰੂ ਆਪੇ ਟਿਕਾਣੇ ਲੈ ਜਾਵੇਗਾ, ਤੁਸੀਂ ਬਸ ਇੱਥੋਂ ਚਲੇ ਜਾਓ। ਇਹ ਸੁਣ ਸੁਜਾਨ ਸ਼ਾਹ ਨੇ ਕੋਈ ਪ੍ਰਸ਼ਨ ਨਹੀਂ ਕੀਤਾ, ਨਾ ਪੈਰੀਂ ਜੋੜਾ ਪਾਇਆ ਤੇ ਨਾ ਹੀ ਕੋਈ ਆਪਣਾ ਸਮਾਨ ਚੁੱਕਿਆ, ਬਸ ਤੁਰ ਪਿਆ। ਤੁਰਦੇ ਤੁਰਦੇ ਕਰਤਾਰਪੁਰ ਵੀ ਲੰਘ ਗਏ, ਸਰਸਾ ਵੀ ਟੱਪ ਗਏ। ਤੁਰਦਾ ਤੁਰਦਾ ਇੱਕ ਨਗਰ ਦੇ ਬਾਹਰ ਠੇਡਾ ਖਾ ਕੇ ਡਿੱਗ ਪਿਆ ਤੇ ਬੇਹੋਸ਼ ਹੋ ਗਿਆ। ਨਗਰ ਵਾਲਿਆਂ ਨੇ ਚੁੱਕਿਆ, ਪਿੰਡ ਲਿਆਂਦਾ। ਗਰਮ ਪਾਣੀ ਦੇ ਨਾਲ ਪੈਰ ਧੋਤੇ, ਪੈਰਾਂ ਦੇ ਵਿੱਚ ਛਾਲੇ ਹੋ ਚੁੱਕੇ ਸਨ, ਖੂਨ ਵਗ ਰਿਹਾ ਸੀ। ਤਲੀਆਂ ਝੱਸੀਆਂ, ਹੋਸ਼ ਆਇਆ ਤਾਂ ਪੁੱਛਿਆ, ਤੂੰ ਕੌਣ ਹੈ ਤੇ ਕਿੱਥੇ ਜਾਣਾ ਹੈ? ਇਸ ਨੇ ਜਵਾਬ ਦਿੱਤਾ ਕਿ ਮੈਂ ਹਕੀਮ ਹਾਂ, ਦਵਾ ਦਾਰੂ ਕਰਨ ਆਇਆ ਹਾਂ, ਕਿਧਰੇ ਵੀ ਨਹੀਂ ਜਾਣਾ, ਹੁਣ ਇੱਥੇ ਹੀ ਰਹਿਣਾ ਹੈ। ਦੋ ਵਕਤ ਦੀ ਰੋਟੀ ਖਾਣੀ ਹੈ, ਪੈਸਾ ਕੋਈ ਨਹੀਂ ਲੈਣਾ, ਬਸ ਸੇਵਾ ਹੀ ਕਰਨੀ ਹੈ। ਇਹ ਸੁਣ ਪਿੰਡ ਵਾਲੇ ਬਹੁਤ ਖੁਸ਼ ਹੋਏ। ਇਹ ਪਿੰਡ ਕਾਫੀ ਗਰੀਬ ਸੀ, ਜਿਸ ਕਾਰਨ ਕੋਈ ਵੀ ਹਕੀਮ ਇਸ ਪਿੰਡ ਵਿੱਚ ਨਹੀਂ ਸੀ ਆਉਂਦਾ। ਇੱਕ ਇਸਤਰੀ ਨੇ ਕਿਹਾ, ਮੇਰਾ ਤਾਪ ਨਹੀਂ ਟੁੱਟਦਾ, ਕੋਈ ਦਵਾ ਹੀ ਦੱਸ ਦਿਓ। ਭਾਈ ਸੁਜਾਨ ਸ਼ਾਹ ਨੇ ਨੁਸਖਾ ਦੱਸਿਆ ਤੇ ਨਾਲ ਹੀ ਕਿਹਾ ਕਿ ਖਾਣ ਤੋਂ ਪਹਿਲਾਂ ਧੰਨ ਗੁਰੂ ਕਲਗੀਧਰ ਕਹਿ ਕੇ ਖਾਣੀ ਹੈ। ਉਸ ਔਰਤ ਨੇ ਇੰਝ ਹੀ ਕੀਤਾ, ਉਸ ਦਾ ਤਾਪ ਟੁੱਟ ਗਿਆ। ਸਾਰੇ ਪਿੰਡ ਵਿੱਚ ਭਾਈ ਸੁਜਾਨ ਸ਼ਾਹ ਜੀ ਦਾ ਜਸ ਹੋਇਆ।
ਇਸ ਤਰ੍ਹਾਂ ਕਈ ਸਾਲ ਬੀਤ ਗਏ। ਘਰ ਬੱਚਿਆਂ ਤੇ ਪਤਨੀ ਦੀ ਸੁੱਧ ਨਾ ਰਹੀ। ਬਸ ਗੁਰੂ ਸਾਹਿਬ ਦੁਆਰਾ ਬਖਸ਼ੀ ਸੇਵਾ ਨੂੰ ਹੀ ਤਨੋਂ ਮਨੋਂ ਹੋ ਕੇ ਨਿਭਾਉਂਦੇ ਰਹੇ। ਜੜੀਆਂ ਬੂਟੀਆਂ ਤੋੜ ਕੇ ਲਿਆਉਂਦੇ ਤੇ ਦਵਾ ਦਾਰੂ ਤਿਆਰ ਕਰਕੇ ਮਰੀਜ਼ਾਂ ਦਾ ਇਲਾਜ ਕਰਦੇ। ਜਦ ਵਿਹਲੇ ਹੁੰਦੇ ਤਾਂ ਬਾਹਰਲੇ ਮਾਰਗ 'ਤੇ ਜਾ ਕੇ ਰਾਹੀਆਂ ਨੂੰ ਜਲ ਛਕਾਉਣ ਦੀ ਸੇਵਾ ਕਰਦੇ। ਉਸ ਮਾਰਗ ਤੋਂ ਲੰਘਣ ਵਾਲੇ ਬਹੁਤੇ ਅਨੰਦਪੁਰ ਨੂੰ ਜਾਣ ਵਾਲੇ ਸਿੱਖ ਹੁੰਦੇ ਸਨ, ਜਿਹੜੇ ਕਿ ਗੁਰੂ ਸਾਹਿਬ ਨੂੰ ਜਾ ਕੇ ਦੱਸਦੇ ਕਿ ਰਸਤੇ ਵਿੱਚ ਇੱਕ ਸਿੱਖ ਬੜੀ ਸੇਵਾ ਕਰਦਾ ਹੈ ਤੇ ਜਲ ਛਕਾਉਣ ਵਾਲੇ ਨੂੰ ਧੰਨ ਕਲਗੀਧਰ ਕਹਿਣ ਲਈ ਕਹਿੰਦਾ ਹੈ। ਭਾਈ ਸੁਜਾਨ ਸ਼ਾਹ ਲਗਨ ਨਾਲ ਆਪਣੀ ਸੇਵਾ ਕਰਦੇ, ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਉਡੀਕਦੇ ਰਹੇ। ਅਖੀਰ ਇੱਕ ਦਿਨ ਕੰਨਾਂ ਵਿੱਚ ਆਵਾਜ਼ ਪਈ ਕਿ ਗੁਰੂ ਸਾਹਿਬ ਜੀ ਸ਼ਿਕਾਰ ਖੇਡਣ ਇਸ ਪਾਸੇ ਨੂੰ ਆ ਰਹੇ ਹਨ। ਭਾਈ ਸੁਜਾਨ ਸ਼ਾਹ ਨੇ ਸਾਰੇ ਕੰਮ ਨਿਬੇੜ ਲਏ ਕਿ ਕਿਤੇ ਦਰਸ਼ਨਾਂ ਤੋਂ ਵਾਂਝੇ ਨਾ ਰਹਿ ਜਾਈਏ। ਸਾਰਾ ਨਗਰ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਭੱਜਣ ਲੱਗਾ। ਜਦ ਭਾਈ ਸੁਜਾਨ ਸ਼ਾਹ ਦਰਸ਼ਨਾਂ ਲਈ ਤੁਰਨ ਲੱਗਾ ਤਾਂ ਇੱਕ ਮਾਈ ਆਈ ਤੇ ਉਸ ਨੇ ਕਿਹਾ ਕਿ ਛੇਤੀ ਮੇਰੇ ਨਾਲ ਚੱਲ, ਮੇਰੀ ਨੂੰਹ ਨੂੰ ਸੂਲ ਉੱਠਿਆ ਹੈ, ਬਸ ਹੁਣ ਗਈ ਤੇ ਗਈ। ਸੁਜਾਨ ਸ਼ਾਹ ਸੋਚਾਂ ਵਿੱਚ ਪੈ ਗਿਆ ਕਿ ਹੁਣ ਕੀ ਕਰੇ, ਗੁਰੂ ਸਾਹਿਬ ਦੇ ਦਰਸ਼ਨ ਛੱਡੇ ਜਾਂ ਰੋਗੀ। ਅਖੀਰ ਸੇਵਾ ਨੂੰ ਗੁਰੂ ਸਾਹਿਬ ਦਾ ਹੁਕਮ ਜਾਣ ਕੇ ਮਾਈ ਦੇ ਨਾਲ ਉਸ ਦੇ ਘਰ ਪੁੱਜੇ। ਲੜਕੀ ਦੀ ਹਾਲਤ ਵਾਕਈ ਨਾਜ਼ੁਕ ਸੀ। ਸੁਜਾਨ ਸ਼ਾਹ ਨੇ ਦਵਾ ਦਿੱਤੀ, ਕੁਝ ਦਰਦ ਘਟਿਆ, ਖ਼ਤਰੇ 'ਚੋਂ ਬਾਹਰ ਹੋ ਗਈ। ਪਰ ਇੱਕ ਘੰਟੇ ਦਾ ਸਮਾਂ ਲੱਗ ਗਿਆ। ਇਸ ਦਾ ਇਲਾਜ ਕਰ ਸੁਜਾਨ ਸ਼ਾਹ ਜਲਦੀ ਨਾਲ ਗੁਰੂ ਸਾਹਿਬਾਂ ਦੇ ਦਰਸ਼ਨਾਂ ਵੱਲ ਨੂੰ ਨੱਠਣ ਲੱਗਾ। ਜਦ ਆਪਣੀ ਛੰਨ ਕੋਲ ਪੁੱਜਾ ਤਾਂ ਕੀ ਦੇਖਦਾ ਹੈ ਕਿ ਉਸ ਦੀ ਛੰਨ ਕੋਲ ਬਹੁਤ ਇਕੱਠ ਹੋਇਆ ਪਿਆ ਸੀ। ਜਦ ਅੰਦਰ ਜਾ ਕੇ ਦੇਖਿਆ ਤਾਂ ਗੁਰੂ ਸਾਹਿਬ ਆਪ ਉਸ ਦੀ ਛੰਨ ਵਿੱਚ ਉਸ ਦੇ ਵਿਛਾਏ ਬਸਤਰ 'ਤੇ ਬੈਠੇ ਉੱਪਰ ਨੂੰ ਦੇਖ ਰਹੇ ਸਨ। ਸੁਜਾਨ ਸ਼ਾਹ ਨੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਤੇ ਨੈਣਾਂ ਵਿੱਚੋਂ ਨੀਰ ਵਗ ਗਿਆ। ਗੁਰੂ ਸਾਹਿਬ ਨੇ ਕਿਹਾ ਕਿ ਤੇਰੀ ਸੇਵਾ ਪ੍ਰਵਾਨ ਹੈ, ਚੱਲ ਸਾਡੇ ਨਾਲ ਅਨੰਦਪੁਰ ਚੱਲ, ਅਸੀਂ ਤੈਨੂੰ ਲੈਣ ਆਏ ਹਾਂ। ਅਨੰਦਪੁਰ ਜਾ ਕੇ ਸੁਜਾਨ ਸ਼ਾਹ ਨੂੰ ਅੰਮ੍ਰਿਤ ਛਕਾਇਆ ਅਤੇ ਸੁਜਾਨ ਸ਼ਾਹ ਤੋਂ ਸੁਜਾਨ ਸਿੰਘ ਬਣਾ ਦਿੱਤਾ। ਲਾਹੌਰ ਤੋਂ ਆਪਣਾ ਪਰਿਵਾਰ ਵੀ ਇੱਥੇ ਬੁਲਾ ਲਿਆ ਤੇ ਉਹਨਾਂ ਨੂੰ ਵੀ ਅੰਮ੍ਰਿਤਧਾਰੀ ਬਣਾ ਲਿਆ। ਇਸ ਤਰ੍ਹਾਂ ਸਾਰਾ ਪਰਿਵਾਰ ਗੁਰੂ ਸਾਹਿਬ ਕੇ ਹਜ਼ੂਰ ਸੇਵਾ ਕਰਨ ਲੱਗੇ।